ਤੁਸੀਂ prime asia tv ਦੇਖ ਰਹੇ ਹੋ ਜੋ ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦੀ ਹਾਲ ਬਿਆਨੀ। ਲੰਘੇ ਕੱਲ ਪੰਜਾਬ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਕਣੀਆਂ ਪਈਆਂ, ਪਰ ਕਿਤੇ ਵੀ ਭਰਵਾਂ ਮੀਂਹ ਨਹੀਂ। ਪੰਜਾਬ ਦੇ ਵਿੱਚ ਬਹੁਤੀਆਂ ਥਾਵਾਂ ਦੇ ਉੱਤੇ ਕੱਲ ਮੌਸਮ ਸਾਫ਼ ਸੀ, ਧੁੱਪ ਵੀ ਨਿਕਲੀ ਆ ਤੇ ਅਸਮਾਨ ਨਿੱਖਿਆ ਰਹਿ ਰਿਹਾ ਬਹੁਤੀਆਂ ਥਾਵਾਂ ਤੇ। ਆਉਂਦੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ, ਪਰ ਇਹ ਨਾ ਪਵੇ ਹਰ ਕੋਈ ਅਰਦਾਸ ਕਰਦਾ। ਪੰਜਾਬ ਦਾ ਬੜਾ ਵੱਡਾ ਨੁਕਸਾਨ ਹੋ ਗਿਆ, ਹਰ ਕੋਈ ਅਰਦਾਸ ਕਰਦਾ ਜੀ ਕਿ ਹੁਣ ਮੀਂਹ ਵੀ ਨਾ ਪਵੇ, ਬੰਨ ਵੀ ਨਾ ਟੁੱਟਣ, ਹਿਮਾਚਲ ਦੇ ਵਿੱਚੋਂ ਪਾਣੀ ਡੈਮਾਂ ਦੇ ਵਿੱਚ ਵੀ ਨਾ ਆਵੇ ਤੇ ਡੈਮਾਂ ਵਾਲਾ ਪਾਣੀ ਦਰਿਆਵਾਂ ਦੇ ਵਿੱਚ ਨਾ ਆਵੇ ਤੇ ਦਰਿਆਵਾਂ ਦੇ ਬੰਨ ਨਾ ਟੁੱਟਣ ਤੇ ਖੇਤ ਬਚ ਜਾਣ ਤੇ ਪਿੰਡ ਬਚ ਜਾਣ ਜਿਹੜੇ ਹੋਰ ਹਾਲੇ ਕਲਾਵੇ ਦੇ ਵਿੱਚ ਇਸ ਹੜ੍ਹ ਦੀ ਮਾਰ ਦੇ ਵਿੱਚ ਨਹੀਂ ਆਏ। ਬਾਕੀ ਕੁਦਰਤ ਇਸ ਅਰਦਾਸ ਨੂੰ, ਬੇਨਤੀ ਨੂੰ, ਜੋਦੜੀ ਨੂੰ ਕਿੰਨਾ ਕੁ ਮਨਜ਼ੂਰ ਕਰਦੀ ਹੈ ਇਹ ਸਮਾਂ ਬਿਆਨ ਕਰੂਗਾ। ਪਰ ਲੰਘੇ ਕੱਲ ਦੋਸਤੋ ਮੈਂ ਜਾ ਕੇ ਆਇਆ ਸੁਲਤਾਨਪੁਰ ਲੋਧੀ ਦੇ ਪਿੰਡ ਬਾਊਪੁਰ ਜਦੀਦ ਦੇ ਵੱਲ ਤੇ ਉਧਰ ਫਿਰ ਅਸੀਂ ਅਜਨਾਲਾ ਦੇ ਵੱਲ ਗਏ ਸੀ, ਤਹਿਸੀਲ ਅਜਨਾਲਾ ਅਸੀਂ ਰਮਦਾਸ ਦੇ ਵੱਲ ਗਏ ਸੀ। ਰਮਦਾਸ ਦੇ ਕੋਲੇ ਕੁਝ ਪਿੰਡ ਆ, ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਬਹੁਤ ਪਾਣੀ ਭਰਿਆ ਉਹਨਾਂ ਥਾਵਾਂ ਤੇ ਵੀ ਜਾ ਕੇ ਆਏ ਆ। ਇਹ ਗੱਲ ਮੈਂ ਇਸ ਕਰਕੇ ਸਾਂਝੀ ਕਰ ਰਿਹਾ ਕਿਉਂਕਿ ਬਹੁਤ ਸਾਰੇ ਭੈਣਾਂ ਵੀਰ ਸਾਨੂੰ ਨਿੱਜੀ ਤੌਰ ਦੇ ਉੱਤੇ ਫੋਨ ਕਰਕੇ ਪੁੱਛ ਰਹੇ ਆ, ਸਾਨੂੰ ਸੁਨੇਹੇ ਭੇਜ ਰਹੇ ਆ ਕਿ ਅਸੀਂ ਉੱਥੇ ਮਦਦ ਭੇਜਣੀ ਆ, ਸਾਨੂੰ ਕੀ ਕੀ ਭੇਜਣਾ ਚਾਹੀਦਾ। ਉਹਨਾਂ ਵੀਰਾਂ ਨੇ ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ ਆ, ਉਹ ਕਈ ਸੈਂਕੜੇ ਵੀਰ ਆ ਜਿਹੜੇ ਕਿ chajj da vichar ਦੇ ਵਿੱਚ ਆਏ ਆ, ਜਿਨ੍ਹਾਂ ਨੇ ਉੱਥੋਂ ਦੀਆਂ ਲੋੜਾਂ ਦੇ ਬਾਰੇ ਜਾਣਕਾਰੀ ਦਿੱਤੀ ਆ। ਉਹਨਾਂ ਨੇ ਕਿਹਾ ਜੀ ਕਿ ਸਾਡੇ ਕੋਲੇ ਰਾਸ਼ਨ ਪਾਣੀ ਦੀ ਕੋਈ ਕਮੀ ਨਹੀਂ, ਬਾਬੇ ਦੀ ਕਿਰਪਾ ਨਾਲ ਤੁਹਾਡੇ ਸਹਿਯੋਗ ਦੇ ਨਾਲ ਰਾਸ਼ਨ ਪਾਣੀ ਪੂਰਾ ਫੁੱਲ ਬਟਾ ਫੁੱਲ ਆ। ਉੱਥੇ ਕਿਸੇ ਵੀ ਚੀਜ਼ ਦੀ, ਖਾਸ ਕਰਕੇ ਸੁੱਕੀ ਰਸਦ ਦੀ, ਉੱਥੇ ਨਾ ਜ਼ਰੂਰਤ ਇਸ ਵੇਲੇ ਲੰਗਰ ਪ੍ਰਸ਼ਾਦੇ ਦੀ, ਨਾ ਇਸ ਵੇਲੇ ਰਾਸ਼ਨ ਪਾਣੀ ਦੀ ਜ਼ਰੂਰਤ ਹੈ। ਉਹ ਕਹਿੰਦੇ ਜੀ ਕਿ ਸਾਡੇ ਕੋਲੇ ਬਹੁਤ ਆ ਪਹਿਲਾਂ ਹੀ। ਹਾਂ, ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਨੂੰ ਇਸ ਵੇਲੇ ਇੱਥੇ ਡਾਈਪਰ ਚਾਹੀਦੇ ਆ। ਬੀਬੀਆਂ ਨੇ ਇਹ ਗੱਲ ਕਹੀ ਹੈ ਕਿ ਸੈਨਟਰੀ ਪੈਡ ਦੀ ਵੀ ਲੋੜ ਆ। ਅਸੀਂ ਕੁਝ ਕੁ ਡਾਕਟਰ ਸਾਹਿਬਾਨ ਕੁੜੀਆਂ ਦੇ ਨਾਲ ਵੀ ਗੱਲ ਕੀਤੀ ਆ, ਨਰਸਾਂ ਨਾਲ ਵੀ ਗੱਲ ਕੀਤੀ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਇੱਥੇ ਸੈਨਟਰੀ ਪੈਡ ਦੀ ਲੋੜ ਹੈ। ਅਗਲੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ ਇਸ ਵੇਲੇ ਇਨਫੈਕਸ਼ਨ ਦੀਆਂ ਦਵਾਈਆਂ ਚਾਹੀਦੀਆਂ, ਇਨਫੈਕਸ਼ਨ ਵਧਣੀ ਸ਼ੁਰੂ ਹੋ ਗਈ ਆ, ਸਰੀਰ ਦੇ ਉੱਤੇ ਖਾਰਸ਼ ਹੋਣੀ, ਅੱਖਾਂ ਦੇ ਵਿੱਚ ਖਾਰਸ਼ ਹੋਣੀ, ਅਲਰਜਿਕ ਸਮੱਸਿਆਵਾਂ ਜਿਹੜੀਆਂ ਉਹ ਹੋਣੀਆਂ ਸ਼ੁਰੂ ਹੋ ਚੁੱਕੀਆਂ ਹਨ। ਇਹ ਗੱਲ ਕਹੀ ਗਈ ਹੈ ਕਿ ਪਸ਼ੂਆਂ ਦੇ ਵਾਸਤੇ ਵੀ ਸਾਨੂੰ ਦਵਾਈਆਂ ਚਾਹੀਦੀਆਂ, ਕਿਉਂਕਿ ਪਸ਼ੂਆਂ ਨੂੰ ਵੀ ਕਈ ਤਰ੍ਹਾਂ ਦੇ ਰੋਗ ਲੱਗ ਚੁੱਕੇ ਜਾਂ ਲੱਗਣ ਦੀ ਪੂਰੀ ਪੂਰੀ ਸੰਭਾਵਨਾ। ਸੋ ਉਹਨਾਂ ਨੇ ਮੁੱਢਲੇ ਤੌਰ ਦੇ ਉੱਤੇ ਚਾਰੇ ਦੀ ਗੱਲ ਵੀ ਕਹੀ ਹੈ ਕਿ ਪਸ਼ੂਆਂ ਵਾਸਤੇ ਚਾਰਾ ਤੂੜੀ ਦੀ ਲੋੜ ਹੈਗੀ ਆ, ਪਰ ਬਾਕੀ ਉਹ ਚੀਜ਼ਾਂ ਕਹਿੰਦੇ ਜੀ ਕਿ ਹਾਲੇ ਬੇਸ਼ੱਕ ਖਾਣ ਪੀਣ ਵਾਲੀਆਂ ਘਟਾ ਦਿੱਤੀਆਂ ਜਾਣ। ਉਹ ਕਹਿੰਦੇ ਜੀ ਸਾਨੂੰ ਜ਼ਰੂਰਤ ਸਭ ਤੋਂ ਵੱਡੀ ਉਦੋਂ ਪੈਣੀ ਹੈ ਐਨ ਆਰ ਆਈ ਭੈਣਾਂ ਵੀਰਾਂ ਦੀ ਵੀ, ਸਰਕਾਰ ਦੀ ਵੀ ਤੇ ਬਾਕੀ ਸਾਰੀਆਂ ਸਮਾਜਿਕ ਜਥੇਬੰਦੀਆਂ ਦੀ ਵੀ, ਜਦੋਂ ਖੇਤਾਂ ਦੇ ਵਿੱਚੋਂ ਪਾਣੀ ਸੁੱਕ ਗਿਆ ਤੇ ਜਦੋਂ ਅਸੀਂ ਇੱਥੋਂ ਰੇਤ ਚੁੱਕਣੀ ਹੋਈ, ਉਦੋਂ ਸਾਨੂੰ ਟਰੈਕਟਰਾਂ ਦੀ ਲੋੜ ਪੈਣੀ ਆ, ਉਦੋਂ ਅਸੀਂ ਬੰਦਿਆਂ ਦੀ ਲੋੜ ਮਹਿਸੂਸ ਕਰਾਂਗੇ, ਮੈਨ ਪਾਵਰ ਚਾਹੀਦੀ ਆ, ਉਦੋਂ ਸਾਨੂੰ ਡੀਜ਼ਲ ਚਾਹੀਦਾ। ਇਸ ਕਰਕੇ ਸਾਡੀ ਉਦੋਂ ਤੱਕ ਦੇ ਲਈ ਮਦਦ ਬਚਾ ਕੇ ਰੱਖਿਓ।
ਉਦੋਂ ਤੁਸੀਂ ਭਾਵੇਂ ਖੇਤਾਂ ਨੂੰ ਗੋਦ ਲੈ ਲਿਓ ਵੀ ਭਾਈ ਮੈਂ ਪੰਜ ਖੇਤ ਸਵਾਰ ਕੇ ਦੇ ਦਿੰਨਾ, ਮੈਂ ਪੰਜਾਹ ਕਿੱਲੇ ਸਵਾਰ ਕੇ ਦੇ ਦਿੰਨਾ, ਮੈਂ ਪੰਜ ਘਰ ਬਣਾ ਕੇ ਦੇ ਦਿੰਨਾ, ਅਸੀਂ ਰਲ ਕੇ ਫਲਾਣੀ ਸੰਸਥਾ ਵਾਲੇ ਇੱਕ ਪਿੰਡ ਗੋਦ ਲੈ ਲੈਂਦੇ ਹਾਂ। ਇਸ ਵੇਲੇ ਇਸ ਤਰੀਕੇ ਦੇ ਯਤਨਾਂ ਦੀ ਲੋੜ ਆ। ਜੇਕਰ ਅੱਜ ਅਸੀਂ ਭਾਵੁਕ ਹੋ ਕੇ ਤੇ ਇੱਕ ਹਫ਼ਤੇ ਲਈ ਪੰਦਰਾਂ ਦਿਨ ਦੇ ਲਈ ਮਦਦ ਕਰੀਏ ਤੇ ਫਿਰ ਉਸ ਤੋਂ ਬਾਅਦ ਚੁੱਪ ਵੱਟ ਜਾਈਏ, ਇੱਥੇ ਪਹੁੰਚ ਗਏ ਨਾ ਜਾਂ ਚੀਜ਼ ਇੱਥੇ ਪਹੁੰਚਾਈਏ ਨਾ, ਫਿਰ ਉਹਨਾਂ ਲੋਕਾਂ ਦਾ ਦੁੱਗਣਾ ਤਿੱਗਣਾ ਚੌਗਣਾ ਨੁਕਸਾਨ ਹੋਊਗਾ। ਪਰ ਇਹ ਸੇਵਾ, ਇਹ ਮਦਦ, ਇਹ ਹੱਥ ਫੜਨ ਵਾਲੀ ਪ੍ਰਕਿਰਿਆ ਇਹ ਕਈ ਮਹੀਨੇ ਤੱਕ ਚੱਲਣੀ ਆ। ਇਸ ਕਰਕੇ ਤੁਸੀਂ ਲਗਾਤਾਰਤਾ ਦੇ ਵਿੱਚ ਨਾਲ ਜੁੜੇ ਰਹੋ ਇਹਨਾਂ ਦੇ। ਜਿਹੜਾ ਵੀ ਤੁਹਾਨੂੰ ਬੰਦਾ ਭਰੋਸੇਯੋਗ ਜਾਂ ਜਿਹੜੀ ਵੀ ਸੰਸਥਾ ਭਰੋਸੇਯੋਗ ਲੱਗਦੀ ਆ, ਉਹਦੇ ਰਾਹੀਂ ਮਦਦ ਜ਼ਰੂਰ ਭੇਜਿਓ ਤੇ ਅੱਜ ਤੋਂ ਇੱਕ ਹਫ਼ਤੇ ਬਾਅਦ ਤਾਂ ਖਾਸ ਕਰਕੇ ਭੇਜਣੀ ਸ਼ੁਰੂ ਕਰਿਓ। ਇਹ ਮੇਰੀ ਨਿੱਜੀ ਤੌਰ ਦੇ ਉੱਤੇ ਵੀ ਬੇਨਤੀ ਆ। ਜਿਨ੍ਹਾਂ ਦੇ ਪਸ਼ੂ ਮਰ ਗਏ, ਉਹਨਾਂ ਨੂੰ ਸ਼ਾਇਦ ਪਸ਼ੂਆਂ ਦੀ ਲੋੜ ਹੋਵੇ, ਪਸ਼ੂ ਲੈ ਕੇ ਦੇਣੇ ਚਾਹੀਦੇ ਆਪਾਂ ਨੂੰ। ਜਿਨ੍ਹਾਂ ਦੇ ਘਰ ਡਿੱਗ ਪਏ, ਕੰਧਾਂ ਡਿੱਗ ਪਈਆਂ, ਉਹਨਾਂ ਦੀ ਵੀ ਸਾਰ ਲੈਣੀ ਚਾਹੀਦੀ ਆ। ਬੜਾ ਨੁਕਸਾਨ ਹੋ ਗਿਆ ਜਿਹੜਾ ਕਿ ਕਈ ਹਜ਼ਾਰ ਕਰੋੜ ਰੁਪਏ ਦੇ ਵਿੱਚ ਗਿਣਤੀ ਮਿਣਤੀ ਦੇ ਵਿੱਚ ਆਊਗਾ। ਪਰ ਲੰਘੇ ਕੱਲ ਕੀ ਹੋਇਆ ਹੜ੍ਹਾਂ ਦੇ ਮਾਮਲੇ ਦੇ ਵਿੱਚ? ਲੰਘੇ ਕੱਲ ਕੀ ਹੋਇਆ? ਲੰਘੇ ਕੱਲ ਕਈ ਥਾਵਾਂ ਤੇ ਪਾਣੀ ਚੜਿਆ ਤੇ ਕਈ ਥਾਵਾਂ ਤੇ ਪਾਣੀ ਥੋੜਾ ਜਿਹਾ ਲੱਥਿਆ, ਪਰ ਪੰਜਾਬ ਦੇ ਵਿੱਚੋਂ ਹੜ੍ਹਾਂ ਦਾ ਖਤਰਾ ਮੁੱਕਿਆ ਨਹੀਂ। ਹੜ੍ਹ ਜਿਹੜੇ ਆਏ ਹਨ, ਜੇ ਇਸ ਤੋਂ ਵੱਧ ਪਾਣੀ ਨਾ ਵੀ ਛੱਡਿਆ ਜਾਵੇ ਤਾਂ ਵੀ ਇਹ ਖਤਰਾ ਖਤਰਾ ਹੀ ਆ, ਤੇ ਜਦੋਂ ਪਾਣੀ ਹੋਰ ਛੱਡਿਆ ਜਾਂਦਾ ਤਾਂ ਇਹ ਖਤਰਾ ਦੁੱਗਣਾ ਤਿੱਗਣਾ ਹੋ ਜਾਂਦਾ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ ਲੰਘੇ ਕੱਲ ਕਾਵਾਂ ਵਾਲੀ ਪਿੰਡ ਦੇ ਵੱਲੋਂ ਖਬਰ ਆਈ ਆ, ਇਧਰ ਸਤਲੁਜ ਦੇ ਵੱਲੋਂ ਪਤਾ ਲੱਗਾ ਜੀ ਕਾਵਾਂ ਵਾਲੀ ਦੇ ਬੰਨ ਨੂੰ ਮਜ਼ਬੂਤ ਕਰਨ ਵਾਸਤੇ ਗਏ ਸੀ, ਉੱਥੇ ਟਰਾਲੀਆਂ ਮਿੱਟੀ ਦੀਆਂ ਪਾਈਆਂ ਜਾ ਰਹੀਆਂ ਤੇ ਜੇ ਮੈਂ ਗਲਤ ਨਾ ਹੋਵਾਂ ਤਾਂ ਸੰਦੀਪ ਸਿੰਘ ਨਾਂ ਦਾ ਇੱਕ ਕਿਸਾਨ ਵੀਰ ਜਿਹੜਾ ਕਿ ਇੱਥੇ ਮਿੱਟੀ ਦੀ ਟਰਾਲੀ ਥੱਲੇ ਦਬ ਗਿਆ, ਟਰਾਲੀ ਪਲਟ ਗਈ। ਬਾਅਦ ਦੇ ਵਿੱਚ ਜੇਸੀਬੀ ਦੇ ਨਾਲ ਉਸ ਟਰਾਲੀ ਨੂੰ ਸਿੱਧੀ ਕੀਤਾ ਜਾ ਰਿਹਾ ਸੀ ਤੇ ਜੇਸੀਬੀ ਆ ਜਿਹੜੀ ਉਹਦੇ ਕੰਨ ਦੇ ਨਾਲ ਕਹਿ ਦਈਏ ਵੀ ਭਾਈ ਸੱਟ ਵੱਜ ਗਈ ਤੇ ਉਸ ਤੋਂ ਬਾਅਦ ਕੰਨ ਦੇ ਪਰਦੇ ਪਾਟ ਗਏ ਤੇ ਹਸਪਤਾਲ ਦੇ ਵਿੱਚ ਮੌਤ ਹੋ ਗਈ। ਲੰਘੇ ਕੱਲ ਇੱਕ ਹੋਰ ਖਬਰ ਆਈ ਆ, ਉਹਦੇ ਵਿੱਚ ਪਤਾ ਲੱਗਾ ਜੀ ਕਿ ਫਾਜ਼ਿਲਕਾ ਦੇ ਵਾਲੀ ਤੇ ਉੱਥੇ ਖੇਤ ਦੇ ਵਿੱਚੋਂ ਪਾਣੀ ਕੱਢਣ ਦੇ ਲਈ ਟਿਊਬਵੈਲ ਦੇ ਰਾਹੀਂ ਬੰਦਾ ਗਿਆ ਸੀ, ਉਹਦੇ ਉੱਤੇ ਖੰਭਾ ਡਿੱਗ ਪਿਆ ਤੇ ਉਸ ਕਿਸਾਨ ਦੀ ਵੀ ਮੌਤ ਹੋ ਗਈ ਆ। ਮਤਲਬ ਇਹ ਹੈ ਜੀ ਕਿ ਇਹੋ ਜਿਹੀਆਂ ਘਟਨਾਵਾਂ ਵੀ ਵਾਪਰ ਰਹੀਆਂ। ਇਹਨੂੰ ਅਸੀਂ ਹੜ੍ਹ ਤੋਂ ਬਾਅਦ ਦੀਆਂ ਘਟਨਾਵਾਂ ਕਹਿ ਲਈਏ ਜਾਂ ਹੜ੍ਹ ਦੇ ਨਾਲ ਸੰਬੰਧਿਤ ਘਟਨਾਵਾਂ ਕਹਿ ਲਈਏ, ਪਰ ਜਿਨ੍ਹਾਂ ਦੇ ਘਰ ਦੇ ਵਿੱਚੋਂ ਕੋਈ ਜੀਅ ਤੁਰ ਜਾਂਦਾ ਉਹ ਟੁੱਟ ਜਾਂਦੇ ਆ, ਉਹਨਾਂ ਨੇ ਕਦੇ ਛੇਤੀ ਤਾਬੇ ਨਹੀਂ ਆਉਣਾ। ਇਹ ਬੜੀ ਦੁਖਦਾਈ ਖਬਰ ਹੈਗੀ ਆ। ਇਹ ਜਿਹੜੇ ਕਿਸਾਨ ਵੀਰ ਗਏ ਆ, ਇਹਨਾਂ ਨੇ ਵੀ ਜਾਣ ਦਾ ਦੁੱਖ ਆ, ਜਿਹੜੇ ਰੁੜ ਗਏ ਉਹਨਾਂ ਨੂੰ ਵੀ ਦੁੱਖ ਆ, ਜਿਹੜੇ ਹੁਣ ਤੱਕ ਜਹਾਨੋਂ ਕੂਚ ਕਰ ਗਏ ਉਹਨਾਂ ਨੂੰ ਵੀ ਦੁੱਖ ਆ। ਸਾਨੂੰ ਸਭ ਦਾ ਇਸ ਗੱਲ ਦਾ ਦੁੱਖ ਆ ਕਿ ਭਾਈ ਸਾਡੇ ਇਹ ਸਤਿਕਾਰਯੋਗ ਕਿਸਾਨ, ਸਾਡੇ ਪੰਜਾਬ ਦੇ ਵਸਨੀਕ, ਸਾਡੇ ਪੰਜਾਬੀ ਵੀਰ ਭਰਾ ਇਸ ਵੇਲੇ ਦੁਨੀਆ ਤੋਂ ਜਾ ਰਹੇ ਆ ਇਸ ਆਫਤ ਦੇ ਕਰਕੇ। ਹੋਰ ਇੱਥੇ ਪੰਜਾਬ ਦੇ ਵਿੱਚ ਲੰਘੇ ਕੱਲ ਕੀ ਕੁਝ ਹੋਇਆ, ਇਹਦਾ ਵੇਰਵਾ ਵੀ ਸਾਂਝਾ ਕਰਦੇ ਆ। ਲੰਘੇ ਕੱਲ ਸ਼ਿਵਰਾਜ ਸਿੰਘ ਚੌਹਾਨ ਖੇਤੀਬਾੜੀ ਮੰਤਰੀ ਭਾਰਤ ਦੇ, ਉਹ ਵੀ ਪਹੁੰਚੇ ਜੀ ਪੰਜਾਬ ਦੇ ਵਿੱਚ। ਰਾਹੁਲ ਗਾਂਧੀ ਹੋਰੀ ਵੀ ਪਹੁੰਚੇ ਪੰਜਾਬ ਦੇ ਵਿੱਚ, ਕੇਜਰੀਵਾਲ ਹੋਰੀ ਵੀ ਪਹੁੰਚੇ ਪੰਜਾਬ ਦੇ ਵਿੱਚ, ਹੋਰ ਵੀ ਬੜੇ ਨੇਤਾ ਪਹੁੰਚੇ ਪੰਜਾਬ ਦੇ ਵਿੱਚ। ਇਸ ਵੇਲੇ ਜਾਂ ਤਾਂ ਇਹ ਗੱਲ ਕਹਿ ਦਈਏ ਵੀ ਫਿਕਰਮੰਦ ਨੇ ਜਾਂ ਕਹਿ ਦਈਏ ਭਲਵਾਨੀ ਗੇੜਾ ਦੇਣ ਵਾਸਤੇ ਆਏ ਆ, ਪਰ ਆ ਜਾ ਰਹੇ ਹਨ।
ਲਗਭਗ ਸਾਰੇ ਹੀ ਆ ਤੇ ਜਾ ਰਹੇ ਹਨ। ਪਹਿਲਾਂ ਰਿਪੋਰਟ ਦਾ ਵੇਰਵਾ, ਫਿਰ ਕਰਾਂਗੇ ਟਿੱਪਣੀ। ਪੰਜਾਬ ਦੇ ਵਿੱਚ ਹੜ੍ਹ ਦੇ ਨਾਲ ਹਾਲਾਤ ਹਾਲੇ ਵੀ ਗੰਭੀਰ ਨੇ। ਰਾਵੀ ਤੇ ਸਤਲੁਜ ਉਛਲ ਰਿਹਾ। ਵੀਰਵਾਰ ਨੂੰ ਲੁਧਿਆਣਾ ਦੇ ਵਿੱਚ ਸਤਲੁਜ ਦੇ ਸਸਰਾਲੀ ਬੰਨ ਤੇ ਨਦੀ ਦੇ ਵਿਚਕਾਰ ਮਿੱਟੀ ਖਿਸਕ ਗਈ। ਇਸ ਤੋਂ ਬਾਅਦ ਫੌਜ ਨੇ ਮੋਰਚਾ ਸੰਭਾਲਿਆ। ਇਸ ਤੋਂ ਇਲਾਵਾ ਸਤਲੁਜ ਨੇ ਫਿਰੋਜ਼ਪੁਰ ਦੇ ਪੱਲਾ ਮੇਘਾ ਸਿੰਘ ਦੇ ਕੋਲ ਪਿੰਡ, ਪਾਕਿਸਤਾਨ ਦੇ ਪਿੰਡ ਤੇ ਪੁਲਿਸ ਚੌਂਕੀਆਂ ਨੂੰ ਪਾਣੀ ਦੇ ਵਿੱਚ ਡੋਬ ਦਿੱਤਾ। ਇੱਥੇ ਬੰਨ ਟੁੱਟਣ ਦਾ ਖਤਰਾ ਵੀ ਬਣਿਆ ਹੋਇਆ। ਪਠਾਨਕੋਟ ਐਨ ਐਚ ਚੁਤਾਲੀ ਦੇ ਨਾਲ ਲੱਗਦੀ ਹੋਈ ਸੜਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਈ। ਹਾਈਵੇ ਦੇ ਵਿੱਚ ਵੀ ਇਸ ਵੇਲੇ ਤਰੇੜਾਂ ਆਈਆਂ ਤੇ ਰੋਪੜ ਵਿੱਚ ਪਹਾੜੀ ਕਟਾਅ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦਾ ਵੀ ਨੁਕਸਾਨ ਹੋਇਆ। ਹੜ੍ਹ ਦੇ ਵਿਗੜਦੇ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਰ ਪਿੰਡ ਦੇ ਵਿੱਚ ਗਜ਼ਟਡ ਅਧਿਕਾਰੀ ਨਿਯੁਕਤ ਕਰ ਦਿੱਤੇ ਨੇ। ਇਸ ਦੀ ਜਾਣਕਾਰੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਕੇ ਦਿੱਤੀ ਹੈ। ਉਹਨਾਂ ਨੇ ਕਿਹਾ ਜੀ ਕਿ ਇਹ ਅਧਿਕਾਰੀ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਜਾਣਗੇ, ਸਿੱਧਾ ਸੰਪਰਕ ਕਰਨਗੇ ਤੇ ਸਿੱਧਾ ਹੱਲ ਹੋਏਗਾ। ਮੁੱਖ ਮੰਤਰੀ ਭਗਵੰਤ ਮਾਨ ਦੀ ਕੱਲ੍ਹ ਤਬੀਅਤ ਵਿਗੜ ਗਈ ਤੇ ਲੰਘੇ ਕੱਲ੍ਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦੇ ਨਾਲ ਉਹਨਾਂ ਨੇ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣਾ ਸੀ। ਕੇਜਰੀਵਾਲ ਨੇ ਇਕੱਲਿਆਂ ਹੀ ਆਪਣੀ ਟੀਮ ਦੇ ਨਾਲ ਵੱਖ-ਵੱਖ ਖੇਤਰਾਂ ਦਾ ਜਾਇਜ਼ਾ ਲਿਆ ਤੇ ਕੇਂਦਰ ਸਰਕਾਰ ਦੇ ਕੋਲੋਂ ਮਦਦ ਦੀ ਅਪੀਲ ਕੀਤੀ ਹੈ। ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਪੰਜਾਬ ਦੇ ਵਿੱਚ ਪਹੁੰਚੇ। ਉਹਨਾਂ ਦੇ ਨਾਲ ਸੁਨੀਲ ਜਾਖੜ ਤੇ ਬਾਕੀ ਹੋਰ ਨੇਤਾ ਵੀ ਸਨ। ਦੂਜੇ ਪਾਸੇ ਸੂਬੇ ਦੇ ਵਿੱਚ ਮੀਂਹ ਤੇ ਹੜ੍ਹ ਦੇ ਕਾਰਨ ਵਿਗੜੇ ਹੋਏ ਹਾਲਾਤ ਦੇ ਉੱਤੇ ਸੁਪਰੀਮ ਕੋਰਟ ਨੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ। ਤਿੰਨ ਹਫ਼ਤੇ ਦੇ ਵਿੱਚ ਰਿਪੋਰਟ ਤਲਬ ਕੀਤੀ ਹੈ। ਚੀਫ ਜਸਟਿਸ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਹੋ ਜਿਹਾ ਮੀਂਹ ਤੇ ਹੜ੍ਹ ਪਹਿਲਾਂ ਕਦੇ ਨਹੀਂ ਦੇਖਿਆ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤਾਂ ਇਹ ਕਹਾਂਗੇ, ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੋ ਗਿਆ ਉਹਦੀ ਭਰਪਾਈ ਛੇਤੀ ਕਿਤੇ ਹੋ ਨਹੀਂ ਸਕਣੀ ਜੇਕਰ ਕੇਂਦਰ ਦੀ ਸਰਕਾਰ ਨੇ ਬਾਂਹ ਨਾ ਫੜੀ ਤਾਂ। ਉਹ ਮੈਂ ਤਾਂ ਗੱਲ ਕਹਿਣਾ ਵੀ ਦੇਖੋ, ਇਸ ਵੇਲੇ ਤੱਕ ਕਈ ਹਜ਼ਾਰ ਕਰੋੜ ਦਾ ਨੁਕਸਾਨ ਹੋ ਚੁੱਕਿਆ ਤੇ ਇੱਥੇ ਪੰਜਾਬ ਦੀ ਸਰਕਾਰ ਇਹ ਗੱਲ ਚਿੱਟੇ ਦਿਨ ਵਾਂਗੂ ਸਾਫ਼ ਆ ਵੀ ਇੰਨੀ ਸਮਰੱਥ ਹੈ ਵੀ ਨਹੀਂ ਵੀ ਭਾਈ ਉਹ ਲੱਖ ਰੁਪਈਆ ਕਿਸਾਨ ਨੂੰ ਦੇ ਦੇਵੇ, ਸਵਾ ਲੱਖ ਦੇ ਦੇਵੇ। ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜ ਲੱਖ ਵੀ ਦੇਵੇ, ਪਰ ਦਿਸ ਹੀ ਰਿਹਾ ਹੁੰਦਾ ਵੀ ਭਾਈ ਕੌਣ ਕਿੰਨੇ ਕੁ ਜੋਗਾ। ਜੇ ਕੇਂਦਰ ਦੀ ਸਰਕਾਰ ਨੇ ਕੋਈ ਵਿਸ਼ੇਸ਼ ਪੈਕੇਜ ਨਾ ਜਾਰੀ ਕੀਤਾ ਤੇ ਪੰਜਾਬ ਦੇ ਲੋਕਾਂ ਨੂੰ ਜਿਹੜੀ ਮਾਰ ਪਈ ਆ, ਇਹ ਐਵੇਂ ਮਾਰ ਰਹਿ ਜਾਣੀ ਆ। ਜਿਹੜਾ ਨੁਕਸਾਨ ਹੁਣ ਤੱਕ ਫਸਲਵਾੜੀ ਦਾ ਹੋਇਆ, ਇਹ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਦਸ ਹਜ਼ਾਰ ਰੁਪਈਆ ਏਕੜ ਦੇਣ ਦੇ ਨਾਲ ਬਿਲਕੁਲ ਪੂਰਾ ਨਹੀਂ ਹੋਣਾ। ਇਹ ਤਾਂ ਕਿਸਾਨਾਂ ਦੇ ਨਾਲ ਕੋਰਾ ਮਜ਼ਾਕ ਹੋਊਗਾ ਵੀ ਜੇ ਆਪਾਂ ਇਹ ਗੱਲ ਕਰੀਏ ਕਿ ਤੁਹਾਨੂੰ ਅਸੀਂ ਬਾਰਾਂ ਹਜ਼ਾਰ ਰੁਪਈਆ ਏਕੜ ਦਿੱਤਾ, ਇਹ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ। ਬਾਰਾਂ ਹਜ਼ਾਰ ਦੇ ਵਿੱਚ ਤਾਂ ਇੱਕ ਖੇਤ ਦੇ ਵਿੱਚ ਝੋਨਾ ਲਵਾਉਣਾ, ਉੱਥੇ ਡੀਜ਼ਲ ਫੂਕਿਆ ਤੇ ਉੱਥੇ ਬਾਕੀ ਜਿਹੜੇ ਖਰਚੇ ਆ ਉਹ ਵੀ ਪੂਰੇ ਨਹੀਂ ਆਉਂਦੇ। ਜਿਨ੍ਹਾਂ ਨੇ ਠੇਕੇ ਦੇ ਉੱਤੇ ਜ਼ਮੀਨਾਂ ਲਈਆਂ, ਸਾਡੇ ਕੋਲੇ ਕੱਲ੍ਹ ਰੋਏ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਲੁੱਟੇ ਗਏ ਆ, ਪੱਟੇ ਗਏ ਆ, ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂ। ਤੇ ਉਹਨਾਂ ਨੇ ਧੰਨਵਾਦ ਕੀਤਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਹੁਣ ਤੱਕ ਬਾਂਹ ਫੜੀ ਆ। ਮਤਲਬ ਇਹ ਹੈ ਜੀ ਕਿ ਪੰਜਾਬ ਇਸ ਵੇਲੇ ਹੜ੍ਹ ਦੀ ਮਾਰ ਦੇ ਵਿੱਚ ਆ ਤੇ ਪੰਜਾਬ ਦੇ ਬਾਕੀ ਸਾਰੇ ਮੁੱਦੇ ਦੂਜੇ, ਤੀਜੇ, ਦਸਵੇਂ ਨੰਬਰ ਦੇ ਉੱਤੇ ਚਲੇ ਗਏ ਆ, ਹੜ੍ਹ ਪਹਿਲੇ ਨੰਬਰ ਦੇ ਉੱਤੇ ਆ। ਪਰ ਇੱਕ ਗੱਲ ਹੋਰ ਆ ਜਿਹੜੀ ਕਿ ਪੰਜਾਬੀਆਂ ਨੂੰ ਦਾਦ ਦੇਣੀ ਬਣਦੀ ਆ। ਜਿਵੇਂ ਕਿਸਾਨ ਅੰਦੋਲਨ ਦੇ ਮੌਕੇ ਗਾਜ਼ੀਪੁਰ ਦੇ ਬਾਰਡਰ ਤੇ, ਸਿੰਘੂ ਬਾਰਡਰ ਤੇ, ਸ਼ੰਭੂ ਬਾਰਡਰ ਦੇ ਉੱਤੇ ਤੇ ਹੋਰ ਟਿੱਕਰੀ ਬਾਰਡਰ ਦੇ ਉੱਤੇ, ਹੋਰ ਵੱਖ-ਵੱਖ ਬਾਰਡਰਾਂ ਦੇ ਉੱਤੇ ਟਰਾਲੀਆਂ ਹੀ ਟਰਾਲੀਆਂ ਖੜੀਆਂ ਨਜ਼ਰ ਆਉਂਦੀਆਂ ਸੀ ਤੇ ਟਰਾਲੀਆਂ ਕਿਸਾਨਾਂ ਦਾ ਘਰ ਸੀ ਤੇ ਟਰਾਲੀਆਂ ਦੇ ਵਿੱਚ ਹੀ ਰਾਸ਼ਨ ਪਾਣੀ ਸੀ।
ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿੱਥੇ ਅਸੀਂ ਕੱਲ ਗਏ ਆ, ਉੱਥੇ ਟਰਾਲੀਆਂ ਹੀ ਟਰਾਲੀਆਂ ਨਜ਼ਰ ਆਉਂਦੀਆਂ ਸੜਕਾਂ ਦੇ ਉੱਤੇ। ਮੰਨ ਲਓ ਇੱਥੇ ਪਾਣੀ ਸ਼ੁਰੂ ਹੁੰਦਾ ਤੇ ਇੱਥੇ ਟਰਾਲੀਆਂ ਖੜੀਆਂ। ਉੱਥੇ ਇੰਨਾ ਕੁ ਰਾਸ਼ਨ, ਇੰਨਾ ਕੁ ਪਾਣੀ, ਇੰਨੇ ਕੁ ਪ੍ਰਸ਼ਾਦੇ, ਇੰਨੇ ਕੁ ਲੰਗਰ ਦੇ ਵੱਖ-ਵੱਖ ਰੂਪ ਕਿਸਾਨਾਂ ਨੇ, ਪੰਜਾਬ ਦੇ ਲੋਕਾਂ ਨੇ, ਪੰਜਾਬੋਂ ਬਾਹਰਲੇ ਲੋਕਾਂ ਨੇ ਆ ਕੇ ਲਾਤੇ ਆ ਵੀ ਉੱਥੇ ਪੰਜਾਬੀਆਂ ਨੂੰ ਦਾਦ ਦੇਣੀ ਬਣਦੀ ਆ, ਗੈਰ ਪੰਜਾਬੀਆਂ ਨੂੰ ਦਾਦ ਦੇਣੀ ਬਣਦੀ ਵੀ ਤੁਸੀਂ ਬੰਦਾ ਬੰਦੇ ਦੀ ਬਾਂਹ ਕਿਵੇਂ ਫੜਦਾ। ਇਹ ਪੰਜਾਬ ਆ, ਇਸ ਪੰਜਾਬ ਦੇ ਵਿੱਚ ਇਹ ਅਦੁੱਤੀ ਤਾਕਤ ਆ ਕਿ ਇਸ ਵੇਲੇ ਇਹ ਖੜਾ ਹੋਣ ਦੇ ਲਈ ਦਮ ਭਰ ਰਿਹਾ, ਖੜਾ ਹੋਣ ਦੀਆਂ ਕੋਸ਼ਿਸ਼ਾਂ ਕਰੂਗਾ ਵੀ ਤੇ ਕਰ ਵੀ ਰਿਹਾ। ਪਰ ਟੁੱਟੇ ਹੋਏ ਲੋਕਾਂ ਦੇ ਅਥਰੂ ਆ ਜਿਹੜੇ ਦੇਖ ਕੇ ਖੁਦ ਨੂੰ ਰੋਣਾ ਆਉਂਦਾ ਵੀ ਯਾਰ ਇਹ ਵਿਚਾਰੇ ਇੱਕ ਵਾਰ ਫੇਰ ਲੁੱਟੇ ਗਏ। ਮੈਨੂੰ ਲੰਘੇ ਕੱਲ ਘੱਟੋ ਘੱਟ ਵੀਹ ਪੱਚੀ ਘਰਾਂ ਦੇ ਮਾਲਕਾਂ ਨੇ ਇਹ ਗੱਲ ਕਹੀ ਆ, ਕਿਉਂਕਿ ਜਦੋਂ ਅਸੀਂ ਬੋਟ ਦੇ ਰਾਹੀਂ ਉਹਨਾਂ ਦੇ ਘਰ ਤੱਕ ਪਹੁੰਚਦੇ ਸੀ, ਦੋ ਕਿਲੋਮੀਟਰ ਸਫ਼ਰ ਤੈਅ ਕਰਕੇ, ਪੰਜ ਕਿਲੋਮੀਟਰ ਤੈਅ ਕਰਕੇ, ਅੱਧਾ ਕਿਲੋਮੀਟਰ ਤੈਅ ਕਰਕੇ, ਉਹ ਕਹਿੰਦੇ ਸੀ ਬਾਈ ਜੀ ਸਾਡਾ ਬਾਕੀ ਸਾਰਾ ਟੱਬਰ ਤਾਂ ਫਲਾਣੀ ਥਾਂ ਤੇ ਬੈਠਾ, ਅਸੀਂ ਛੱਡਿਆ ਸੀ ਉੱਚੀ ਥਾਂ ਤੇ, ਅਸੀਂ ਘਰ ਨੂੰ ਛੱਡ ਕੇ ਕਿਵੇਂ ਜਾਈਏ? ਤੇ ਮੈਂ ਘਰਾਂ ਦੀਆਂ ਕੰਧਾਂ ਡਿੱਗੀਆਂ, ਛੱਤਾਂ ਡਿੱਗੀਆਂ, ਤਰੇੜਾਂ ਚੱਲੀਆਂ, ਕੌਲੇ ਡਿੱਗੇ, ਆਪ ਦੇਖ ਕੇ ਆਇਆ। ਦੁੱਖ ਹੁੰਦਾ ਸੀ। ਇਹ ਵਿਚਾਰੇ ਤੇਈ ਦੇ ਵਿੱਚ ਮਾਰੇ ਗਏ ਹੜ੍ਹ ਦੇ ਕਰਕੇ, ਹੁਣ ਮਸਾਂ ਤਾਬੇ ਆਏ ਤੇ ਹੁਣ ਪੱਚੀ ਦੇ ਵਿੱਚ ਫੇਰ ਮਾਰੇ ਗਏ ਤੇ ਪਤਾ ਨਹੀਂ ਕਦੋਂ ਤਾਬੇ ਆਉਣਗੇ। ਲੰਘੇ ਕੱਲ ਜਿਵੇਂ ਅਸੀਂ ਮੁੱਢ ਦੇ ਵਿੱਚ ਗੱਲ ਕਹੀ ਆ, ਸ਼ਿਵਰਾਜ ਸਿੰਘ ਚੌਹਾਨ ਭਾਰਤ ਦੇ ਖੇਤੀਬਾੜੀ ਮੰਤਰੀ ਸਾਹਿਬ, ਉਹ ਮਾਝਾ ਖੇਤਰ ਦੇ ਵਿੱਚ ਗਏ ਸੀ ਤੇ ਉੱਥੇ ਪਾਣੀ ਦੇ ਵਿੱਚ ਉਤਰ ਗਏ। ਚਲੋ ਵਧੀਆ ਗੱਲ ਆ ਜੀ, ਤੁਸੀਂ ਇਸ ਗੱਲ ਨੂੰ ਜਾਣਨਾ ਚਾਹੁੰਦੇ ਆ ਵੀ ਪਾਣੀ ਪਜਾਮੇ ਤੱਕ ਆਉਂਦਾ ਜਾਂ ਪਾਣੀ ਧੁੰਨੀ ਤੱਕ ਆਉਂਦਾ ਜਾਂ ਪਾਣੀ ਗਲ ਤੱਕ ਆਉਂਦਾ ਜਾਂ ਗਿੱਟਿਆਂ ਤੱਕ ਆਉਂਦਾ। ਸ਼ਾਇਦ ਇਹ ਮਿਣਤੀ ਕਰਨ ਦਾ ਤਰੀਕਾ ਵੀ ਹੁੰਦਾ। ਆਮ ਬੰਦੇ ਦੀ ਜੇਕਰ ਕੱਟੀ ਵੱਛੀ ਪਾਣੀ ਦੇ ਵਿੱਚ ਭੱਜ ਜੇ, ਸੰਗਲ ਛੁਡਾ ਕੇ ਭੱਜੇ, ਬੰਦਾ ਉਹਨੂੰ ਫੜਨ ਦੇ ਲਈ ਤਾਰੀਆਂ ਲਾਉਂਦਾ, ਕੋਸ਼ਿਸ਼ਾਂ ਕਰਦਾ, ਡੁੱਬਣ ਤੱਕ ਜਾਂਦਾ। ਪਰ ਜੇ ਤੁਸੀਂ ਅਧਿਕਾਰੀ ਦੇ ਤੌਰ ਦੇ ਉੱਤੇ ਗਿਣਤੀ ਮਿਣਤੀ ਕਰਨੀ ਹੋਵੇ, ਤੁਸੀਂ ਹੋ ਸਕਦਾ ਵੀ ਵਿੱਚ ਇੰਚੀ ਟੇਪ ਪਾ ਕੇ, ਤੁਸੀਂ ਫੀਤਾ ਪਾ ਕੇ, ਤੁਸੀਂ ਫੁੱਟਾ ਪਾ ਕੇ, ਤੁਸੀਂ ਸਕੇਲ ਪਾ ਕੇ ਮਿਣਤੀ ਗਿਣਤੀ ਕਰਨੀ ਹੋਵੇ। ਪਰ ਸ਼ਿਵਰਾਜ ਸਿੰਘ ਚੌਹਾਨ ਤੇ ਜਿਹੜੇ ਉਹਨਾਂ ਦੇ ਬਾਕੀ ਸਾਥੀ ਨੇ, ਜਿਹੜੇ ਕਿ ਦਿੱਲੀੋਂ ਆਏ ਤੇ ਪੰਜਾਬ ਦੇ ਬੀਜੇਪੀ ਨੇਤਾ, ਉਹ ਲੰਘੇ ਕੱਲ ਪਾਣੀ ਦੇ ਵਿੱਚ ਵੜੇ। ਉਹਨਾਂ ਨੇ ਉੱਥੇ ਝੋਨੇ ਦਾ ਨੁਕਸਾਨ ਕਿੰਨਾ ਹੋਇਆ ਇਹਦਾ ਜਾਇਜ਼ਾ ਲਿਆ। ਚੰਗੀ ਗੱਲ ਆ ਉਹਨਾਂ ਨੇ ਜਾਇਜ਼ਾ ਲਿਆ। ਚੰਗੀ ਗੱਲ ਹੋਊਗੀ ਉਹ ਰਿਪੋਰਟ ਛੇਤੀ ਬਣਾਉਣ, ਚੰਗੀ ਗੱਲ ਹੋਊਗੀ ਕਿ ਪੈਸੇ ਜਲਦੀ ਪਾਸ ਹੋਣ, ਤੇ ਚੰਗੀ ਗੱਲ ਹੋਊਗੀ ਵੀ ਕੇਂਦਰ ਦੀ ਸਰਕਾਰ ਕਿਸਾਨੀ ਨੂੰ, ਮਜ਼ਦੂਰਾਂ ਨੂੰ ਬਚਾਉਣ ਵਾਸਤੇ ਵੱਡਾ ਪੈਕੇਜ ਜਾਰੀ ਕਰੇ। ਜੇ ਮੰਨ ਲਓ ਪੈਕੇਜ ਜਾਰੀ ਕਰਨਾ ਹੀ ਨਹੀਂ ਤੇ ਆਪਾਂ ਹੌਲੀ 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 ਗੱਲ ਚੋਣਾਂ ਤੱਕ ਖਿੱਚ ਕੇ ਲਿਜਾਣੀ ਆ, ਤੇ ਫਿਰ ਭਾਈ ਪਾਣੀ ਦੇ ਵਿੱਚ ਵੜਨ ਦੀ ਲੋੜ ਵੀ ਨਹੀਂ ਸੀ। ਫਿਰ ਤੁਹਾਡੀ ਥਾਂ ਦੇ ਉੱਤੇ ਕਈ ਚੇਲੇ ਚਪਾਟੜੇ ਹੋਰ ਵਿੱਚ ਵੜ ਜਾਂਦੇ ਪਾਣੀ ਦੇ, ਤੇ ਉਹਨਾਂ ਨੂੰ ਦੇਖ ਲਓ ਜੀ ਕਿ ਮੇਰਾ ਵੀ ਕੱਦ ਇੰਨਾ ਕੀ ਆ ਤੇ ਭਾਈ ਇਸ ਵੇਲੇ ਜਿੰਨਾ ਕੁ ਡੁੱਬਿਆ ਇਹ ਆ ਤੇ ਓਨਾ ਕੁ ਡੁੱਬਿਆ ਮੈਂ ਹੋਊਂਗਾ। ਪਰ ਸ਼ਾਇਦ ਉਹ ਇੱਕ ਤਜਰਬਾ ਕਰਨਾ ਚਾਹੁੰਦੇ ਆ। ਉਹਨਾਂ ਨੇ ਤਜਰਬਾ ਕੀਤਾ ਵੀ ਭਾਈ ਹੁਣ ਪਾਣੀ ਕਿੰਨਾ ਕੁ ਰਹਿ ਗਿਆ ਹੈ। ਪਰ ਪੰਜਾਬ ਇਸ ਵੇਲੇ ਪੈਕੇਜ ਮੰਗਦਾ। ਪੰਜਾਬ ਕੇਂਦਰ ਦੇ ਕੋਲੋਂ ਬਹੁਤ ਸਾਰੀਆਂ ਮੰਗਾਂ ਕਬੂਲ ਕੀਤੀਆਂ ਜਾਣ ਇਸ ਗੱਲ ਦੀ ਇੱਛਾ ਪਾਲਦਾ। ਪੰਜਾਬ ਇਹ ਚਾਹੁੰਦਾ ਜੀ ਕਿ ਕਿਸਾਨੀ ਵਾਲੇ ਸੂਬੇ ਨੂੰ ਇਸ ਵੇਲੇ ਖੇਤੀਬਾੜੀ ਪ੍ਰਧਾਨ ਸੂਬੇ ਨੂੰ ਬਚਾਇਆ ਜਾਵੇ, ਅੱਗੇ ਤੋਂ ਅੱਗੇ ਵਧਾਇਆ ਜਾਵੇ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਸਾਂਝਾ ਕਰਦੇ ਹਾਂ ਕਿ ਲੰਘੇ ਕੱਲ ਕੀ ਕੀ ਗੱਲਾਂ ਹੋਈਆਂ, ਕੌਣ-ਕੌਣ ਕਿੱਥੇ-ਕਿੱਥੇ ਪਹੁੰਚਿਆ, ਤੇ ਫਿਰ ਕਰਾਂਗੇ ਟਿੱਪਣੀ। ਮੀਂਹ ਤੇ ਹੜ੍ਹ ਦੇ ਕਰਕੇ ਵਿਗੜੇ ਹੋਏ ਹਾਲਾਤ ਦਾ ਜਾਇਜ਼ਾ ਲੈਣ ਦੇ ਲਈ ਲੰਘੇ ਕੱਲ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਪਹੁੰਚੇ। ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਕੇਂਦਰੀ ਖੇਤੀਬਾੜੀ ਮੰਤਰੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਅਜਨਾਲਾ ਦੇ ਵਿੱਚ। ਕਿਸਾਨਾਂ ਨੇ ਉਹਨਾਂ ਨੂੰ ਖਰਾਬ ਹੋਈਆਂ ਫਸਲਾਂ ਬਾਰੇ ਦੱਸਿਆ। ਉਹਨਾਂ ਨਾਲ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਤੇ ਬੀਜੇਪੀ ਦੇ ਜਨਰਲ ਸਕੱਤਰ ਤਰੁਣ ਚੁੱਘ ਵੀ ਸਨ। ਇਸ ਤੋਂ ਬਾਅਦ ਖੇਤੀਬਾੜੀ ਮੰਤਰੀ ਡੇਰਾ ਬਾਬਾ ਨਾਨਕ ਏਰੀਆ ਦੇ ਵਿੱਚ ਟਰੈਕਟਰ ਤੇ ਸਵਾਰ ਹੋ ਕੇ ਪਹੁੰਚੇ। ਟਰੈਕਟਰ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਚਲਾ ਰਹੇ ਸੀ। ਕੇਂਦਰੀ ਮੰਤਰੀ ਨੇ ਹੜ੍ਹ ਦੇ ਪਾਣੀ ਦੇ ਵਿੱਚ ਉਤਰ ਕੇ ਲੋਕਾਂ ਨਾਲ ਗੱਲਬਾਤ ਕੀਤੀ ਹੈ। ਕਾਂਗਰਸੀ ਆਗੂ ਅਰੁਣਾ ਚੌਧਰੀ ਨੇ ਕਿਹਾ ਕਿ ਹਰ ਸਾਲ ਇਹਨਾਂ ਇਲਾਕਿਆਂ ਦੇ ਵਿੱਚ ਹੜ੍ਹ ਆਉਂਦੇ ਆ, ਤਿੰਨ ਮਹੀਨੇ ਲਈ ਇਹਨਾਂ ਇਲਾਕਿਆਂ ਦੇ ਵਿੱਚ ਅਸਥਾਈ ਪੁਲ ਹਟਾ ਦਿੱਤਾ ਜਾਂਦਾ ਹੈ। ਸੰਨੀ ਦਿਓਲ ਨੇ ਇੱਕ ਕਰੋੜ ਰੁਪਏ ਦੇ ਕਰੀਬ ਪੈਸਾ ਭੇਜਿਆ ਸੀ, ਪਰ ਇਹ ਪੁਲ ਨਹੀਂ ਬਣ ਸਕਿਆ। ਇਸ ਤੋਂ ਪਹਿਲਾਂ ਕੇਂਦਰੀ ਮੰਤਰੀ ਨੇ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ ਤੇ ਪੰਜ ਜ਼ਿਲ੍ਹਿਆਂ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਤੇ ਫਿਰੋਜ਼ਪੁਰ ਦੇ ਵਿੱਚ ਹੋਏ ਨੁਕਸਾਨ ਦੀ ਰਿਪੋਰਟ ਰਾਜਪਾਲ ਨੇ ਕੇਂਦਰੀ ਮੰਤਰੀ ਨੂੰ ਸੌਂਪੀ ਆ। ਕੇਂਦਰੀ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਉਹਨਾਂ ਨੂੰ ਪੰਜਾਬ ਭੇਜਿਆ ਤਾਂ ਜੋ ਉਹ ਜ਼ਮੀਨੀ ਹਾਲਤ ਦਾ ਸਿੱਧਾ ਮੁਲਾਂਕਣ ਕਰ ਸਕਣ। ਦੱਸਿਆ ਕਿ ਕੇਂਦਰ ਦੀਆਂ ਦੋ ਟੀਮਾਂ ਪਹਿਲਾਂ ਹੀ ਪੰਜਾਬ ਪਹੁੰਚੀਆਂ ਹੋਈਆਂ ਨੇ। ਇਹ ਟੀਮਾਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਨੁਕਸਾਨ ਦੀ ਪੜਤਾਲ ਕਰਕੇ ਰਿਪੋਰਟ ਭੇਜਣਗੀਆਂ, ਜਿਹਨੂੰ ਪ੍ਰਧਾਨ ਮੰਤਰੀ ਤੇ ਕੇਂਦਰ ਸਰਕਾਰ ਨੂੰ ਸੌਂਪਿਆ ਜਾਵੇਗਾ। ਇਸ ਤੋਂ ਬਾਅਦ ਉਹ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨ ਵਾਸਤੇ ਰਵਾਨਾ ਹੋਏ। ਦੇਰ ਰਾਤ ਕੇਂਦਰੀ ਖੇਤੀਬਾੜੀ ਮੰਤਰੀ ਨੇ ਕਪੂਰਥਲਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਬਿਆਸ ਦਰਿਆ ਦੇ ਨੇੜਲੇ ਲੋਕਾਂ ਨਾਲ ਮੁਲਾਕਾਤ ਕਰਕੇ ਹਾਲਾਤ ਦਾ ਜਾਇਜ਼ਾ ਲਿਆ। ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਜੀ ਕਿ ਪੰਜਾਬ ਹਮੇਸ਼ਾ ਦੇਸ਼ ਦੀ ਸੇਵਾ ਵਿੱਚ ਅੱਗੇ ਰਿਹਾ। ਅੱਜ ਹੁਣ ਜਦੋਂ ਸੂਬਾ ਹੜ੍ਹ ਦੀ ਮਾਰ ਝੱਲ ਰਿਹਾ ਤਾਂ ਕੇਂਦਰ ਸਰਕਾਰ ਹਰ ਸੰਭਵ ਮਦਦ ਕਰੇਗੀ। ਇਸ ਖਬਰ ਦੇ ਉੱਤੇ ਟਿੱਪਣੀ ਕਰ ਰਿਹਾ ਦੋਸਤੋ, ਪਹਿਲੀ ਗੱਲ ਤਾਂ ਇਹ ਕਹਿਣੀ ਬਣਦੀ ਹੈ, ਬਹੁਤ ਚੰਗੀ ਗੱਲ ਹੈ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੇ ਗੱਲ ਕਹੀ ਹੈ ਕਿ ਪੰਜਾਬ ਨੇ ਹਮੇਸ਼ਾ ਮੱਲਾਂ ਮਾਰੀਆਂ ਤੇ ਪੰਜਾਬ ਨੇ ਹਮੇਸ਼ਾ ਅੰਨ ਦੇ ਵਿੱਚ ਯੋਗਦਾਨ ਪਾਇਆ, ਪਰ ਇਸ ਵੇਲੇ ਜੇਕਰ ਹੜ੍ਹ ਦੀ ਮਾਰ ਝੱਲ ਰਿਹਾ ਤਾਂ ਕੇਂਦਰ ਸਰਕਾਰ ਹਰ ਸੰਭਵ ਮਦਦ ਕਰੂਗੀ। ਇਹ ਕਰਨੀ ਵੀ ਚਾਹੀਦੀ ਆ, ਪਰ ਉਡੀਕ ਕਰਦੇ ਕਿ ਕਦੋਂ ਕਰਦੀ ਆ। ਇਹ ਜਲਦੀ ਹੋਣੀ ਚਾਹੀਦੀ ਆ, ਕਿਉਂਕਿ ਕਿਸਾਨ ਅੱਜ ਟੁੱਟਿਆ ਤੇ ਮਦਦ ਛੇ ਮਹੀਨੇ ਬਾਅਦ, ਸਾਲ ਬਾਅਦ ਵੋਟਾਂ ਨੂੰ ਮੁੱਖ ਰੱਖ ਕੇ ਬਿਲਕੁਲ ਨਹੀਂ ਹੋਣੀ ਚਾਹੀਦੀ। ਮਦਦ ਤੁਰੰਤ ਹੋਣੀ ਚਾਹੀਦੀ ਆ। ਮਦਦ ਮਹੀਨੇ ਦੇ ਵਿੱਚ ਵਿੱਚ ਹੋ ਜੇ ਤੇ ਵਾਜਬ ਤਰੀਕੇ ਨਾਲ ਹੋ ਜੇ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ। ਪਰ ਤੁਸੀਂ ਮਦਦ ਕਿਹੜੇ ਰੂਪ ਦੇ ਵਿੱਚ ਕਰੋਗੇ ਤੇ ਕਿੰਨੀ ਕੁ ਕਰੋਗੇ, ਇਹਦੇ ਵੱਲ ਇਸ ਵੇਲੇ ਕਿਸਾਨਾਂ ਦੀ ਨਿਗਾਹ ਟਿਕੀ ਆ। ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਹ ਗੱਲ ਕਹਿੰਦੇ, ਸਾਡੇ ਕੋਲੇ ਵੀ ਲੰਘੇ ਕੱਲ ਗੱਲ ਕਹੀ ਆ ਕਿ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ, ਉਥੋਂ ਦੇ ਵਸਨੀਕਾਂ ਦੀ ਮੌਤ ਹੋਈ, ਦੁੱਖ ਹੋਇਆ। ਪ੍ਰਧਾਨ ਮੰਤਰੀ ਸਾਹਿਬ ਨੇ ਇੱਥੋਂ ਰਾਹਤ ਸਮੱਗਰੀ ਭੇਜੀ, ਇਨਸਾਨੀਅਤ ਦੇ ਨਾਤੇ ਭੇਜਣੀ ਵੀ ਚਾਹੀਦੀ ਆ। ਪਰ ਜੇਕਰ ਆਪਾਂ ਅਫਗਾਨਿਸਤਾਨ ਦੇ ਲਈ ਫਿਕਰਮੰਦੀ ਜ਼ਾਹਰ ਕਰ ਸਕਦੇ ਹਾਂ ਤੇ ਫਿਰ ਭਾਈ ਪੰਜਾਬ ਲਈ ਕਿਉਂ ਨਹੀਂ? ਪੰਜਾਬ ਨੂੰ ਹਾਲੇ ਤੱਕ ਕੁਝ ਵੀ ਕਿਉਂ ਨਹੀਂ ਭੇਜਿਆ? ਸਾਡੇ ਕੋਲੇ ਕੁਝ ਅਧਿਕਾਰੀ ਤੇ ਇੱਕ ਖੇਤੀਬਾੜੀ ਮੰਤਰੀ ਸਾਹਿਬ ਭੇਜੇ ਆ, ਤੇ ਪੰਜਾਬ ਦੇ ਲਈ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਉਚੇਚਾ ਟਵੀਟ ਵੀ ਨਹੀਂ ਕੀਤਾ।
ਜਿਹਦੇ ਬਾਰੇ ਉਹ ਕਹਿੰਦੇ ਹੁੰਦੇ ਆ ਕਿ ਇਹ ਅੰਨ ਕੋ ਪੈਦਾ ਕਰਨੇ ਵਾਲਾ ਸਟੇਟ ਹੈ, ਸੂਬਾ ਹੈ, ਔਰ ਇਹ ਬਹੁਤ ਅੱਛਾ ਹੈ, ਔਰ ਇਹ ਹਮਾਰਾ ਦਿਲ ਹੈ। ਇਹ ਆਮ ਤੌਰ ਦੇ ਉੱਤੇ ਜਦੋਂ ਪੰਜਾਬ ਦੇ ਵਿੱਚ ਕਿਸੇ ਚੋਣ ਦੇ ਪ੍ਰਚਾਰ ਵਾਸਤੇ, ਰੈਲੀ ਵਾਸਤੇ ਆਉਣ, ਉਹ ਇਦਾਂ ਦੀ ਗੱਲ ਕਰਦੇ ਹੁੰਦੇ ਪੱਗ ਬੰਨੀ ਬਣਾਈ ਸਿਰ ਦੇ ਉੱਤੇ ਰੱਖ ਕੇ, ਤੇ ਹੁਣ ਉਹ ਬੋਲੇ ਨਹੀਂ। ਇਸ ਗੱਲ ਦੇ ਉੱਤੇ ਕਿਸਾਨਾਂ ਨੂੰ ਥੋੜਾ ਜਿਹਾ ਹਰਖ ਹੈਗਾ। ਸੋ ਪ੍ਰਧਾਨ ਮੰਤਰੀ ਸਾਹਿਬ ਖੁੱਲੇ ਦਿਲ ਦੇ ਨਾਲ ਪੰਜਾਬ ਦੀ ਮਦਦ ਕਰਨ, ਉਹ ਕਿਸੇ ਵੀ ਰੂਪ ਦੇ ਵਿੱਚ ਕਰਨ, ਭਾਵੇਂ ਸਿਆਸੀ ਗਾਉਂ ਨੂੰ ਕਰਨ ਜਾਂ ਨਾ ਕਰਨ, ਇਹ ਉਹਨਾਂ ਦੀ ਇੱਛਾ। ਪਰ ਪੰਜਾਬ ਦੇ ਵਿੱਚ ਜੋ ਜੋ ਕੁਝ ਹੋਇਆ ਦਿਸ ਰਿਹਾ, ਇਹ ਕੋਈ ਹਿਡਨ ਤਾਂ ਗੱਲ ਹੈ ਨਹੀਂ, ਲੁਕੀ ਛਿਪੀ ਤਾਂ ਹੈ ਨਹੀਂ ਕਿ ਭਾਈ ਇਹ ਐਵੇਂ ਕਹਿ ਰਹੇ ਆ, ਇਹ ਤਾਂ ਝੂਠ ਬੋਲ ਰਹੇ ਆ। ਹੁਣ ਤਾਂ ਆਪਣੇ ਜਿਹੜੇ ਖੇਤੀਬਾੜੀ ਮੰਤਰੀ ਸਾਹਿਬ ਆ ਖੁਦ ਪਾਣੀ 'ਚ ਵੜੇ ਫਿਰਦੇ ਆ, ਸਿਕਿਉਰਿਟੀ ਉਹਨਾਂ ਦੀ ਪਾਣੀ 'ਚ ਵੜੀ ਫਿਰਦੀ ਆ, ਸਾਥੀ ਤੁਹਾਡੇ ਪਾਣੀ 'ਚ ਵੜ ਕੇ ਦੇਖ ਗਏ ਆ, ਬਾਕੀ ਪੰਜਾਬ ਦੇ ਨੇਤਾ ਪਾਣੀ 'ਚ ਵੜ ਕੇ ਦੇਖ ਗਏ ਆ। ਵੱਧ ਤੋਂ ਵੱਧ ਪੰਜਾਬ ਦੀ ਵੇਲੇ ਸਿਰ ਮਦਦ ਕਰਨੀ ਚਾਹੀਦੀ ਆ, ਲੇਟ ਲਤੀਫੀ ਨਾਲ ਨਹੀਂ। ਲੰਘੇ ਕੱਲ ਜਿਹੜੀ ਇੱਕ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ ਸਾਡੇ ਨਾਲ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਨੇ, ਘਰਾਂ ਦੇ ਲੋਕਾਂ ਨੇ, ਉਸ ਗੱਲ ਨੂੰ ਗੌਰ ਨਾਲ ਸੁਣਿਓ। ਉਹਨਾਂ ਕਿਸਾਨਾਂ ਨੇ ਸਾਡੇ ਕੋਲੇ ਇਹ ਗੱਲ ਕਹੀ ਕਿ ਵੀਹ ਸੌ ਤੇਈ ਚ ਜਦੋਂ ਹੜ੍ਹ ਆਏ, ਸਾਡੇ ਖੇਤਾਂ ਵਿੱਚ ਪੰਜ ਪੰਜ ਛੇ ਛੇ ਚਾਰ ਚਾਰ ਫੁੱਟ ਰੇਤ ਚੜ੍ਹ ਗਈ, ਤੇ ਇਸ ਰੇਤ ਨੂੰ ਅਸੀਂ ਆਪਣੇ ਕੋਲੋਂ ਜਾਂ ਦਾਨੀ ਸੱਜਣਾ ਦੀ ਮਦਦ ਦੇ ਨਾਲ ਇਕੱਠਾ ਕੀਤਾ, ਪਰ ਅਸੀਂ ਉਹਦੇ ਵਿੱਚੋਂ ਇੱਕ ਕੌਲੀ ਵੀ ਰੇਤ ਵੇਚ ਨਹੀਂ ਸਕੇ, ਕਿਉਂਕਿ ਨਿਯਮਾਂ ਦੇ ਮੁਤਾਬਕ ਜੇਕਰ ਤੁਸੀਂ ਟਰਾਲੀ ਭਰ ਕੇ, ਗੱਡਾ ਭਰ ਕੇ ਜਾਂ ਬੱਠਲ ਭਰ ਕੇ ਵੀ ਤੁਸੀਂ ਕਿਤੇ ਇਸ ਰੇਤ ਨੂੰ ਵੇਚਣ ਜਾਓਗੇ ਤੇ ਫਿਰ ਭਾਈ ਤੁਹਾਡਾ ਮਹਿੰਗਾ ਚਲਾਨ ਕੱਟ ਦਿੱਤਾ ਜਾਂਦਾ, ਫਿਰ ਤੁਹਾਡਾ ਟਰੈਕਟਰ ਵੀ ਜ਼ਬਤ ਹੋ ਸਕਦਾ, ਟਰਾਲੀ ਵੀ ਜ਼ਬਤ ਹੋ ਸਕਦੀ, ਤੁਹਾਡੀ ਰੇਹੜੀ ਵੀ ਜ਼ਬਤ ਹੋ ਸਕਦੀ ਆ। ਉਹ ਕਹਿੰਦੇ ਵੀ ਦੇਖੋ ਕਿੰਨੇ ਦੁੱਖ ਦੀ ਗੱਲ ਆ, ਜਦੋਂ ਦਰਿਆ ਵਗਦਾ ਤੇ ਦਰਿਆ ਨੂੰ ਕਦੇ ਡੂੰਘਾ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ ਵੀ ਭਾਈ ਇਹਨੂੰ ਅਸੀਂ ਵਿੱਚੋਂ ਸਾਫ਼ ਕਰ ਦਈਏ, ਇਹਨੂੰ ਡੂੰਘਾ ਕਰ ਦਈਏ। ਉਹਨੂੰ ਆਲੇ ਦੁਆਲੇ ਮਾਈਨਿੰਗ ਵਾਲਿਆਂ ਨੇ ਕਦੇ ਇੱਧਰ ਟੱਕ ਲਾ ਲਿਆ, ਕਦੇ ਇੱਧਰ ਲਾ ਲਿਆ, ਕਦੇ ਇੱਧਰ ਖਾਰ ਪਾਤੀ, ਕਦੇ ਇੱਧਰ ਕੁਝ ਨੁਕਸਾਨ ਕਰਤਾ। ਉਹ ਕਹਿੰਦੇ ਜੀ ਜੇਕਰ ਸਾਨੂੰ ਪਹਿਲਾਂ ਕਿਹਾ ਜਾਵੇ ਜੀ ਕਿ ਤੁਸੀਂ ਡੂੰਘਾ ਵੇਲੇ ਸਿਰ ਵਕਤ ਸਿਰ ਕਰਨਾ, ਇੱਥੋਂ ਕਰਨਾ, ਤੇ ਸ਼ਾਇਦ ਇੰਨੇ ਹੜ੍ਹ ਦੀ ਮਾਰ ਆਵੇ ਨਾ। ਤੇ ਜੇ ਹੁਣ ਰੇਤਾ ਸਾਡੇ ਖੇਤ ਦੇ ਵਿੱਚ ਨੁਕਸਾਨ ਕਰ ਗਿਆ ਤੇ ਜੇ ਸਾਨੂੰ ਇਜਾਜ਼ਤ ਮਿਲੇ ਕਿ ਭਾਈ ਤੁਸੀਂ ਆਪਦੇ ਖੇਤਾਂ ਦੇ ਵਿੱਚੋਂ ਰੇਤ ਚੁੱਕ ਲਓ ਤੇ ਇਹਨੂੰ ਵੇਚ ਲਓ, ਤੇ ਸ਼ਾਇਦ ਸਾਡਾ ਮਾੜਾ ਮੋਟਾ ਫਾਇਦਾ ਹੋ ਜੇ, ਪਰ ਸਰਕਾਰੀ ਨਿਯਮ ਇਦਾਂ ਕਰਨ ਨਹੀਂ ਦਿੰਦੇ। ਉਹ ਕਹਿੰਦੇ ਜੀ ਸਾਨੂੰ ਦੋਹਰੀ ਮਾਰ ਇਹ ਪੈਂਦੀ ਹੈ ਜੀ ਕਿ ਰੇਤਾ ਅਸੀਂ ਚੱਕ ਨਹੀਂ ਸਕਦੇ, ਪਰ ਰੇਤਾ ਅਸੀਂ ਵੇਚ ਸਕਦੇ ਨਹੀਂ, ਤੇ ਉਹਦਾ ਸਾਨੂੰ ਆਪਦੇ ਖੇਤ ਦੇ ਵਿੱਚੋਂ ਇਕੱਠੀ ਕਰਕੇ ਸਾਈਡ ਦੇ ਉੱਤੇ ਲਾਉਣੀ ਪਊਗੀ ਰੇਤ। ਉਹ ਕਹਿੰਦੇ ਜੀ ਸਾਡਾ ਕਸੂਰ ਕੀ ਆ? ਉਹ ਕਹਿੰਦੇ ਜਾਂ ਫਿਰ ਸਰਕਾਰ ਇਹ ਕਰ ਲਵੇ ਵੀ ਜਦੋਂ ਪਾਣੀ ਲੱਥ ਗਿਆ ਤੇ ਸਰਕਾਰ, ਖੇਤੀਬਾੜੀ ਮਹਿਕਮਾ, ਬਾਕੀ ਮਹਿਕਮੇ, ਪ੍ਰਸ਼ਾਸਨਿਕ ਅਧਿਕਾਰੀ ਸਾਨੂੰ ਦਸ ਦਿਨ ਦੇ ਵਿੱਚ, ਵੀਹ ਦਿਨ ਦੇ ਵਿੱਚ ਤਰੀਕ ਵੱਧ ਉਹ ਕਹਿ ਦੇਣ ਜੀ ਕਿ ਇੰਨੇ ਦਿਨਾਂ ਦੇ ਵਿੱਚ ਅਸੀਂ ਰੇਤ ਇੱਥੋਂ ਚੱਕ ਲਾਂਗੇ, ਤੁਹਾਡਾ ਖੇਤ ਅਸੀਂ ਵਿਹਲਾ ਕਰ ਦਿਆਂਗੇ, ਇਹ ਤੁਹਾਡੀ ਮਦਦ ਆ। ਉਹ ਕਹਿੰਦੇ ਕਿਸੇ ਪਾਸੇ ਵੀ ਕੋਈ ਵੀ ਸਾਡੀ ਮਦਦ ਇਵੇਂ ਕਰਨ ਵਾਲਾ ਨਹੀਂ ਆ। ਦਾਨੀ ਸੱਜਣਾ ਦੀ ਮਦਦ ਦੇ ਨਾਲ ਜੇ ਸਾਨੂੰ ਡੀਜ਼ਲ ਮਿਲ ਜਾਂਦਾ, ਮੈਨ ਪਾਵਰ ਮਿਲ ਜਾਂਦੀ ਆ, ਟਰੈਕਟਰ ਮਿਲ ਜਾਂਦੇ ਆ, ਤਾਂ ਅਸੀਂ ਉਸ ਰੇਤ ਨੂੰ ਵੇਚਣ ਦਾ ਅਧਿਕਾਰ ਨਹੀਂ ਰੱਖਦੇਗੇ। ਸਾਡੇ ਖੇਤ ਦੇ ਵਿੱਚ ਪਈ ਰੇਤ ਤੇ ਅਸੀਂ ਰੇਤ ਵੇਚ ਨਹੀਂ ਸਕਦੇ, ਪਰ ਸਾਡੇ ਖੇਤ ਦੇ ਵਿੱਚ ਆ ਕੇ ਇਹਨੇ ਤਬਾਹੀ ਜ਼ਰੂਰ ਮਚਾਈ ਆ। ਕਈ ਕਿਸਾਨਾਂ ਨੇ ਗੱਲ ਕਹੀ ਹੈ ਕਿ ਆਹ ਦੇਖੋ ਜੀ ਹੁਣ ਢਾਈ ਫੁੱਟ ਪਾਣੀ ਲੱਥ ਗਿਆ ਸਾਡੇ ਖੇਤ ਦੇ ਵਿੱਚੋਂ, ਉਹ ਦੇਖੋ ਵਿਚਕਾਰਲੇ ਹਿੱਸੇ ਵਿੱਚ ਰੇਤ ਦਿਸਦੀ ਆ ਨਾ, ਤੇ ਰੇਤ ਬਹੁਤ ਸੀ।
ਉਹਦੇ ਵਿੱਚੋਂ ਖੇਤ ਲੱਭਣਾ ਪਊਗਾ। ਜਿਹੜਾ ਖੇਤ ਸੀ, ਜਿਹੜੀ ਉੱਥੇ ਮਿੱਟੀ ਸੀ, ਉਪਜਾਊ ਮਿੱਟੀ ਸੀ, ਉਹ ਉਪਜਾਊ ਮਿੱਟੀ ਰੇਤ ਦੇ ਪੰਜ ਫੁੱਟ ਥੱਲੇ ਆ। ਤੇ ਇਹ ਦਰਿਆ ਮੱਛਰ ਕੇ ਖੇਤਾਂ ਦੇ ਵਿੱਚ ਵੜਿਆ ਤੇ ਕਿਸਾਨ ਨੂੰ ਇਸ ਤਰੀਕੇ ਦੇ ਨਾਲ ਆਰਥਿਕ ਤੌਰ ਤੇ ਮਾਰ ਗਿਆ। ਸੋ ਬੇਨਤੀ ਹੈ ਜੀ ਕਿ ਇਸ ਵੇਲੇ ਜਾਂ ਤਾਂ ਸਰਕਾਰ ਨਿਯਮਬੱਧ ਤਰੀਕੇ ਦੇ ਨਾਲ ਸਭ ਕੁਝ ਕਰੇ। ਕਿਸਾਨ ਕਹਿੰਦੇ ਜੀ ਲੱਖ ਰੁਪਈਆ ਸਾਨੂੰ ਮੁਆਵਜ਼ਾ ਚਾਹੀਦਾ ਪ੍ਰਤੀ ਏਕੜ। ਹਾਲਾਂਕਿ ਆਪਾਂ ਨੂੰ ਪਤਾ ਵੀ ਇਹ ਕਿਸੇ ਨੇ ਦੇਣਾ ਨਹੀਂ, ਇੰਨਾ ਮਿਲਣਾ ਨਹੀਂ, ਪਰ ਫਿਰ ਵੀ ਕਿਸਾਨ ਜਿਵੇਂ ਟੁੱਟਿਆ, ਕਿਸੇ ਦੇ ਪੰਦਰਾਂ ਏਕੜ ਸਾਡੇ ਕੋਲੇ, ਕੱਲ ਕਿਸੇ ਨੇ ਕਿਹਾ ਡੇਢ ਏਕੜ ਮੇਰੇ ਕੋਲੇ ਜ਼ਮੀਨ ਆ ਡੁੱਬ ਗਈ, ਕਿਸੇ ਨੇ ਕਿਹਾ ਸੋਲਾਂ ਏਕੜ। ਹਾਂ, ਮੇਰੇ ਚੇਤੇ ਚੋਂ ਵਿਸਰ ਨਾ ਜਾਵੇ ਗੱਲ, ਜਦੋਂ ਅਸੀਂ ਕੱਲ ਰਮਦਾਸ ਦੇ ਵੱਲ ਜਾਂਦੇ ਸੀ ਤਾਂ ਇੱਕ ਨੌਜਵਾਨ, ਉਹਦਾ ਨਾਂ ਹੈ ਜੀ ਜਗਰੂਪ ਸਿੰਘ, ਉਹਨੇ ਕਿਹਾ ਜੀ ਕਿ ਮੇਰੇ ਸੋਲਾਂ ਕਿੱਲੇ ਝੋਨਾ ਸੀ, ਇੱਥੇ ਝੋਨਾ ਸੀ, ਉੱਥੇ ਪਾਣੀ ਹੀ ਸੀ। ਕਹਿੰਦਾ ਜੀ ਆਹ ਮੇਰਾ ਝੋਨਾ, ਪਾਣੀ ਦੇ ਵਿੱਚ ਝੋਨਾ ਇਸ ਵੇਲੇ ਦਿਸਦਾ ਨਹੀਂਗਾ। ਕਹਿੰਦਾ ਆਹ ਮੇਰਾ ਝੋਨਾ। ਕਹਿੰਦਾ ਜੀ ਮੇਰਾ ਝੋਨਾ ਡੁੱਬ ਗਿਆ, ਮੈਂ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ, ਇਹ ਵੀ ਡੁੱਬ ਗਿਆ, ਸਾਰਾ ਕੁਝ ਪਾਣੀ ਦੇ ਵਿੱਚ ਖਤਮ ਹੋ ਗਿਆ। ਪਰ ਉਹਨੇ ਚਾਹ ਦਾ ਲੰਗਰ ਲਾਇਆ। ਉਹ ਕਹਿੰਦਾ ਜੀ ਮੈਂ ਤਾਂ ਚਲੋ ਦੁਖੀ ਹੈਗਾ ਹੀ ਆ, ਤੇ ਬਾਕੀ ਦੁਖਿਆਰਿਆਂ ਨੂੰ ਤਾਂ ਮੈਂ ਚਾਹ ਪਾਣੀ ਪਿਆਵਾਂ ਨਾ, ਮੱਠੀ ਤਾਂ ਖਵਾਵਾਂ, ਬਿਸਕੁਟ ਤਾਂ ਖਵਾਵਾਂ। ਇਹ ਪੰਜਾਬੀ ਆ, ਇਹਨਾਂ ਪੰਜਾਬੀਆਂ ਦੀ ਮਦਦ ਹੋਣੀ ਚਾਹੀਦੀ ਆ। ਪੰਜਾਬੀ ਜ਼ਿੰਦਾਬਾਦ ਰਹਿਣ, ਪੰਜਾਬ ਬਚਿਆ ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ, ਇਸ ਗੱਲ ਦੀ ਕਾਮਨਾ ਕਰਦੇ ਆ। ਖਬਰਾਂ ਕਈ ਹੋਰ ਵੀ ਸਨ, ਵਕਤ ਰੋਕਣ ਲਈ ਕਹਿ ਰਿਹਾ। ਕੱਲ ਨੂੰ ਇਸੇ ਵੇਲੇ ਖਬਰ ਦੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।